ਡਰ ਰਹਿੰਦਾ ਰਾਤੀ ਨੀਂਦ ਆ ਜਾਂਦੀ ਹੈ ਕਿ ਪਰਿਵਾਰ ਅੰਦਰ ਮਾੜਾ ਕੁੱਤਾ ਖੜਾ ਕਰੇ ਉੱਠ ਕੇ ਵੇਖੀ ਰਿਹਾ ਕਿੰਨਾ ਕੁ ਪਾਣੀ ਹੋ ਗਿਆ ਬਾਹਰ ਭੱਜ ਕੇ ਵੇਖੀ ਕਿ ਘਰੇ ਨਾ ਵੜ ਜਾਂ ਕੁਛ ਵੀ ਹਾਂ ਜੀ ਇਦੋਂ ਵੀ ਜ਼ਿਆਦਾ ਪਾਣੀ ਠਾਸੀ ਆ ਜੇ ਪਿੰਡ ਵਿੱਚ ਪਾਣੀ ਭਰਿਆ ਹੋਇਆ ਹੈ ਲੋਕ ਆਪਦੀ ਘਰਾਂ ਦੇ ਛੱਤਾਂ ਦੇ ਉੱਤੇ ਬੈਠੇ ਹੋਏ ਨੇ ਆਪ ਦਾ ਬਚਾਅ ਕਰਨ ਲਈ ਹਾਂ ਬਹੁਤ ਮਾੜਾ ਆ ਜੀ ਬਿਲਕੁਲ ਮਾੜਾ ਹਾਲੇ ਸਭ ਬੱਚੇ ਨਿਕੇ ਨਿਕੇ ਰੋਂਦੇ ਫਿਰਦੇ ਪੜ੍ਹਾਈ ਵੀ ਖਰਾਬ ਹੁੰਦੀ ਹੈ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ ਮੈਂ ਹਰਪ੍ਰੀਤ ਕੌਰ ਤਸਵੀਰਾਂ ਤੁਹਾਨੂੰ ਦਿਖਾ ਰਿਆ ਫਿਰੋਜ਼ਪੁਰ ਤੋਂ ਸਿੱਧੀਆਂ ਲਾਈਵ ਤਸਵੀਰਾਂ ਦਿਖਾ ਰਿਆ ਫੱਤੇਵਾਲਾ ਪਿੰਡ ਵਿੱਚ ਮੌਜੂਦ ਆ ਜਿੱਥੇ ਤੁਸੀਂ ਦੇਖ ਸਕਦੇ ਹੋ ਪੂਰਾ ਗੋਡਿਆ ਤੱਕ ਗੋਡਿਆ ਤੋਂ ਉੱਤੇ ਤੱਕ ਪਾਣੀ ਭਰਿਆ ਹੋਇਆ ਹੈ ਪੂਰੇ ਪਿੰਡ ਵਿੱਚ ਪਾਣੀ ਭਰਿਆ ਹੋਇਆ ਹੈ ਲੋਕ ਆਪ ਦੀ ਘਰਾਂ ਦੇ ਛੱਤਾਂ ਦੇ ਉੱਤੇ ਬੈਠੇ ਹੋਏ ਨੇ ਆਪ ਦਾ ਬਚਾਅ ਕਰਨ ਲਈ ਲੋਕਾਂ ਦਾ ਸਮਾਨ ਤੱਕ ਡੁੱਬ ਗਿਆ ਘਰਾਂ ਵਿੱਚ ਜਿਹੜੇ ਲੋਕੀ ਨੀਚੇ ਰਹਿੰਦੇ ਸੀ ਉਹ ਅੱਜ ਉੱਪਰ ਤੰਬੂ ਬਣਾ ਕੇ ਆਪਣੀ ਘਰਾਂ ਦੀ ਛੱਤਾਂ ਉੱਤੇ ਬੈਠੇ ਹੋਏ ਨੇ ਪਿੰਡ ਬਲੇ ਦਾ ਕਿੰਨਾ ਮਾੜਾ ਹਾਲ ਹੋ ਸਕਦਾ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਪੂਰਾ ਪਿੰਡ ਹੜਾ ਦੀ ਮਾਰ ਠਾਇਆ ਹੋਇਆ ਹੈ ਪੂਰਾ ਪਿੰਡ ਇੱਕ ਤਰ੍ਹਾਂ ਨਾਲ ਡੁੱਬਿਆ ਹੋਇਆ ਤੇ ਲੋਕ ਆਪਣੇ ਘਰਾਂ ਦੀ ਛੱਤਾਂ ਉੱਤੇ ਬੈਠੇ ਨੇ ਆਪ ਬਚਾ ਕਰਨ ਲਈ ਤਾਂ ਰਾਸ਼ਨ ਪਾਣੀ ਵੀ ਇੱਥੇ ਪਹੁੰਚਾਇਆ ਜਾ ਰਿਹਾ ਪਿੰਡ ਦੇ ਬਜ਼ੁਰਗ ਸਾਡੇ ਨਾਲ ਮੌਜੂਦ ਨੇ ਤਾਂ ਬਾਪੂ ਜੀ ਇੱਕ ਵਾਰੀ ਤਾਂ ਇਹ ਤਸਵੀਰਾਂ ਦੇਖ ਕੇ ਪੁਰਾਣਾ ਸਮਾਂ ਯਾਦ ਆਉਂਦਾ ਜਦੋਂ 88 ਵੇਲੇ ਵਿਹੜ ਆਏ ਸੀ 88 ਸਾਹਿਬ ਬਹੁਤ ਪਾਣੀ ਆਇਆ ਸੀ ਹੂੰ ਇਦੋਂ ਵੀ ਜ਼ਿਆਦਾ ਪਾਣੀ 88 ਆਇਆ ਉਹਦੋਂ ਹੁਣ ਉਹਦੋਂ ਵੀ ਜ਼ਿਆਦਾ ਆ ਗਿਆ ਤੁਸੀਂ ਇਸ ਪਿੰਡ 'ਚ ਹੀ ਰਹਿੰਦੇ ਹੋ ਹਾਂਜੀ ਪਿੰਡ ਹੀ ਸਾਡਾ ਇਹ ਫਤਿਹ ਵਾਲਾ ਤੇ ਤੁਹਾਡਾ ਪਰਿਵਾਰ ਕਿੱਥੇ ਆ ਪਰਿਵਾਰ ਸਾਡਾ ਇੱਧਰ ਹੈ ਜੀ ਕੱਲਾ ਘਰ ਹੀ ਦੇਲੇ ਪਾਸੇ ਆ ਇਹ ਸਾਡਾ ਪਿੰਡ ਆ ਖਾਸ ਪਿੰਡ ਫੱਤੇ ਵਾਲਾ ਇੱਕ ਵਾਰੀ ਤਾਂ ਜਦੋਂ ਅਸੀਂ ਪੰਜਾਬ ਦੇ ਹਾਲਾਤ ਦੇਖਦੇ ਆ ਨਾ ਅੱਖਾਂ ਚੋਂ ਹੰਝੂ ਆ ਜਾਂਦੇ ਕਿ ਪੰਜਾਬ ਅੱਜ ਕਿਹੜੇ ਹਾਲਾਤਾਂ ਤੇ ਖੜਾ ਹਾਂ ਬਹੁਤ ਮਾੜਾ ਆ ਜੀ ਹੂੰ ਬਿਲਕੁਲ ਮਾੜਾ ਹਾਲ ਏ ਸਭ ਬੱਚੇ ਨਿਕੇ ਨਿਕੇ ਰੋਂਦੇ ਪੈ ਰਹੇ ਨੇ ਪੜ੍ਹਾਈ ਵੀ ਖਰਾਬ ਹੁੰਦੀ ਸਾਰੀ ਹਰ ਇੱਕ ਚੀਜ਼ ਖਰਾਬ ਹੋ ਰਹੀ ਏ ਤਾਂ ਆਪਾਂ ਦੇਖ ਸਕਦੇ ਆ ਲੱਕ ਤੱਕ ਪਾਣੀ ਭਰਿਆ ਹੋਇਆ ਉੱਤੇ ਉੱਤੇ ਤੱਕ ਤਾਂ ਪਿੰਡ ਵਿੱਚ ਜਾਣਾ ਹੀ ਕਿੰਨਾ ਮੁਸ਼ਕਿਲ ਹੈ ਜਾਣਾ ਬਹੁਤ ਮੁਸ਼ਕਿਲ ਹੈ ਜੀ ਅੱਜ ਤਾਂ ਪਾਣੀ ਥੋੜਾ ਜਿਹਾ ਘਟਿਆ ਹੈ ਇਹ ਪਾਣੀ ਇੱਥੇ ਤੇ ਕਰਾਉਂਦਾ ਜੀ ਹਾਂ ਛੜਕਦਾ ਕਰਕੇ ਹਾਂ ਆ ਇਧਰ ਬੰਨ ਕਰਾਉ ਅਠ ਫੁੱਟ ਪਾਣੀ ਆ ਜੀ ਤੇ ਪਾਣੀ ਦੀ ਸਪੀਡ ਵੀ ਦੇਖ ਸਕਦੇ ਪਾਣੀ ਦੀ ਸਪੀਡ ਇੰਨੀ ਤੇਜ਼ ਹੈ ਕਿ ਜਦੋਂ ਅਸੀਂ ਤੁਰਦੇ ਜਾਂਦੇ ਆ ਤਾਂ ਡਰ ਹੁੰਦਾ ਕਿ ਡਿੱਗ ਨਾ ਜਾਈਏ ਤਾਂ ਮੈਡਮ ਅੱਜ ਤਾਂ ਘਟ ਗਿਆ ਪਾਣੀ ਕੱਲ ਜ਼ਿਆਦਾ ਸਪੀਡ ਚ ਹੈ ਅੱਛਾ ਕੱਲ ਇਸ ਤੋਂ ਵੀ ਉੱਤ ਹਾਂਜੀ ਕੱਲ ਇਹ ਤੋਂ ਜ਼ਿਆਦਾ ਸਪੀਡ ਫਿਰ ਅੰਦਰ ਪਾਣੀ ਚ ਜਾਣ ਲੱਗੇ ਡਰ ਨਹੀਂ ਲੱਗਦਾ ਮੈਡਮ ਕੀ ਮਾਰੀ ਜਾਣਾ ਪੈਂਦਾ ਹੋਂ ਪਰਿਵਾਰ ਕਿੱਥੇ ਟੋੜ? ਪਰਿਵਾਰ ਆਪਣੇ ਅੰਦਰ ਹੀ ਹੈ। ਅੱਛਾ ਪਿੰਡ ਦੇ ਅੰਦਰ ਹੀ ਹੈ। ਹਾਂ ਜੀ ਅੰਦਰ ਹੀ ਹੈ ਪਿੰਡ ਦਾ। ਤੇ ਇੱਕ ਡਰ ਰਹਿੰਦਾ ਰਾਤੀ ਨੀਂਦ ਆ ਜਾਂਦੀ ਹੈ ਕਿ ਪਰਿਵਾਰ ਅੰਦਰ। ਵਾਲਿਆ ਕੁੱਤਾ ਹੀ ਖੜਾ ਕਰੇ ਉੱਠ ਕੇ ਵੇਖੀ ਰਿਹਾ ਕਿੰਨਾ ਕ ਪਾਣੀ ਹੋ ਗਿਆ ਬਾਹਰ ਭੱਜ ਕੇ ਵੇਖੀ ਘਰੇ ਨਾ ਵਰਦੀਆਂ ਕੁਝ ਵੀ ਹਨ ਜੀ। ਤੇ ਪਰਿਵਾਰ ਨਾਲ ਸੰਪਰਕ ਕਿਵੇਂ ਹੁੰਦਾ ਹੈ? ਬਸ ਐਵੇਂ ਹੀ ਛੜਕਦੇ ਆਂ ਆਰ ਪਾਰ ਹੀ। ਕਿੰਨਾ ਮੁਸ਼ਕਿਲ ਹੈ ਮੈਂ ਦੇਖ ਰਹੀ ਹਾਂ ਇੱਥੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਨਾ। ਔਰਤਾਂ ਸਾਡੀਆਂ ਦਦੀਆਂ ਘਰੇ ਨੇ। ਸਿਰਫ ਇਹ ਬੰਦੇ ਹੀ ਆੜੇ ਆਉਣ ਜਾਣਾ ਹੀ ਜੜ ਬਣਿਆ ਬਸ। ਤੇ ਰਾਸ਼ਨ ਪਾਣੀ ਪਹੁੰਚ ਰਿ ਤਾਂ ਲੱਗਦਾ ਕਿ ਕਦੋਂ ਇਹ ਹਾਲਾਤ ਠੀਕ ਹੋ ਜਾਣਗੇ ਤਸਵੀਰਾਂ ਦੇਖ ਕੇ ਮਨ ਦੁਖਦਾ ਹੈ ਅੱਜ 10 ਦਿਨ ਹੋ ਗਏ ਸੜਕ ਤੇ ਪਾਣੀ ਚੜਿਆ ਹੋਇਆ ਹੈ ਅੱਛਾ ਜੀ ਹਾਂ ਜੀ 10 ਦਿਨਾਂ ਐਵੇਂ ਜਾਈਦਾ ਐਵੇਂ ਆ ਇਹ ਉਹੀ ਪਿੰਡ ਸੀ ਮੈਨੂੰ ਲੱਗਦਾ ਜਿੱਥੇ ਤੁਸੀਂ ਗਲੀਆਂ 'ਚ ਆਰਾਮ ਨਾਲ ਘੁੰਮਦੇ ਹੋਵੋਗੇ ਤੇ ਅੱਜ ਪਾਣੀ 'ਚ ਤੁਰਨਾ ਪਾਣਾ ਪਾਣੀ 'ਚ ਬਹੁਤ ਔਖਾ ਕੰਮ ਹੈ ਜੀ ਪੜਾਈ ਖਰਾਬ ਹੁੰਦੀ ਬੱਚੇ ਰਾਤਾਂ 10 ਨੇ ਬੱਚੇ ਹੋ ਗਏ ਘਰੇ ਬੈਠੇ ਹੋਣ ਜੀ ਬੱਚੇ ਕਹਿੰਦੇ ਹੋਣੇ ਅਸੀਂ ਬਾਹਰ ਜਾਣਾ ਹੋਰ ਇਹ ਆ ਵੀ ਢੱਕੀ ਦਾ ਪੇ ਬੱਚਾ ਛੋਟਾ ਉੱਥੇ ਰੋੜਨਾ ਹੀ ਇੱਥੇ ਮੈਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਘਰਾਂ ਦੇ ਪੂਰੇ ਅੰਦਰ ਤੱਕ ਪਾਣੀ ਵੜਿਆ ਹੋਇਆ ਹੈ ਘਰ ਦੇਖਣੇ ਵੀ ਮੁਸ਼ਕਿਲ ਹੈ ਹਲੇ ਤੱਕ ਤਾਂ ਇਹ ਨਹੀਂ ਪਤਾ ਲੱਗ ਰਿਹਾ ਕਿ ਅੰਦਰ ਕਿੰਨੇ ਪਰਿਵਾਰ ਫਸੇ ਹੋਏ ਹੈ ਕੀ ਮਾਹੌਲ ਹੈ ਕੀ ਹਾਲਾਤ ਨੇ ਉਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਬਾਪੂ ਜੀ ਰਾਸ਼ਨ ਪਾਣੀ ਲਿਆ ਰਿਹਾ ਹੈ ਹੜਾ ਦੇ ਬਾਵਜੂਦ ਹਰ ਕਿਸੇ ਨੂੰ ਆਪਣੇ ਘਰ ਦੀ ਪਰਵਾਹ ਹੁੰਦੀ ਹੈ ਕਿ ਸਾਡੇ ਪਰਿਵਾਰ ਤੱਕ ਰਾਸ਼ਨ ਪਾਣੀ ਪਹੁੰਚ ਜੇ ਲੋਕ ਆਪਣੇ ਪਸ਼ੂਆਂ ਨੂੰ ਪਾਣੀ ਵਿੱਚੋਂ ਹੀ ਬਾਹਰ ਲੈ ਕੇ ਜਾ ਰਹੇ